ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ, ਟਾਈਮ ਹੋ ਗਿਆ 9:30 ਵਜੇ का। ਬੱਚੇ ਮੇਰੇ ਸਕੂਲ ਚਲੇ ਗਏ हैं ਜੀ, ਕਿਉਂਕਿ ਪੇਪਰ ਹੋ ਰਹੇ हैं ਨਿਆਣਿਆਂ ਕੇ। ਔਰ ਸਭ ਤੋਂ ਪਹਿਲਾਂ ਅੱਜ ਮੈਂ ਝਾੜੂ ਲੱਗੀ ਹਾਂ ਲਾਣ। ਸਭ ਤੋਂ ਪਹਿਲਾਂ ਮੈਂ ਪਿਛਲੇ ਵਿਹੜੇ ਕੇ ਵਿੱਚ ਝਾੜੂ ਲਾਵਾਂਗੀ, ਕਿਉਂਕਿ ਇਸ ਵਿਹੜੇ ਕੇ ਵਿੱਚ ਨਾ ਗਿੱਲਾ ਹੋ ਜਾਂਦਾ ਜਦੋਂ ਮੈਂ ਕੱਪੜੇ ਵਗੈਰਾ ਧੋਨੀ ਆ ਨਾ, ਤਾਂ ਇਸ ਕਰਕੇ ਪਹਿਲਾਂ ਪਹਿਲਾਂ ਝਾੜੂ ਲਾ ਲੂੰਗੀ ਇਸ ਕਮਰੇ ਕੇ ਵਿੱਚ, ਫਿਰ ਮੈਂ ਲਾਉਂਗੀ ਅੰਦਰ ਕਮਰੇ ਕੇ ਵਿੱਚ। ਤੇ ਹੁਣ ਆ ਗਈ ਮੈਂ ਇੱਧਰ ਰਸੋਈ ਦੇ ਵਿੱਚ ਔਰ ਆਪਣਾ ਡਰਾਇੰਗ ਰੂਮ ਦੇ ਵਿੱਚ। ਤੇ ਇੱਧਰ ਆਪਾਂ ਨੇ ਝਾੜੂ ਵਗੈਰਾ ਲਾ ਲੈਣਾ ਹੈ। ਲੋ ਜੀ, ਲਿਓ ਭੌਂਕ ਰਿਹਾ ਹੈ ਕਿਉਂਕਿ ਵਕੀਲ ਸਾਹਿਬ ਜਾ ਰਹੇ हैं ਕੋਰਟ। ਸਾਹਮਣੇ ਖੜ੍ਹਾ ਮੋਟਰਸਾਈਕਲ ਕਿਸੇ ਦਾ। ਹਟ ਲਿਓ ਪਰਾਂ, ਲਿਓ, ਚੱਲ ਖੜ ਜਾ। ਟਿਕ ਜਾ, ਟਿਕ ਜਾ। तो लो जी, ਵਕੀਲ ਸਾਹਿਬ ਵੀ ਜਾ ਚੁੱਕੇ हैं। ਇੱਧਰ ਮੈਂ ਲਾ ਰਹੀ ਹਾਂ ਜੀ ਕਮਰਿਆਂ ਦੇ ਵਿੱਚ ਝਾੜੂ। ਅੰਦਰ ਮੈਂ ਸਾਰੇ ਕਿਤੇ ਲਾ ਆਈ ਥੀ ਝਾੜੂ, ਹੁਣ ਮੇਰੀ ਇਸ ਕਮਰੇ ਦੀ ਵਾਰੀ ਹੈ। ਤੇ ਮੈਂ ਇਸ ਕਮਰੇ ਕੇ ਵਿੱਚ ਡਸਟਿੰਗ ਵਗੈਰਾ ਕਰਕੇ, ਸਮਾਰ ਕੇ, ਕਿਉਂਕਿ ਕੋਈ ਨਾ ਕੋਈ ਇੱਧਰ ਆ ਜਾਂਦਾ ਨਾ, ਇਸ ਕਰਕੇ ਐਨ ਚੰਗੀ ਤਰ੍ਹਾਂ ਤਸੱਲੀ ਵਾਲਾ ਝਾੜੂ ਲਾਨੀ ਆ ਇਸ ਕਮਰੇ ਕੇ ਵਿੱਚ। ਵੈਸੇ ਤਾਂ ਸਾਰੇ ਕਿਤੇ ਵਧੀਆ ਝਾੜੂ ਲਗਾਏ ਕਰਦੀ ਆ ਮੈਂ, ਐਨ ਵਧੀਆ ਤਸੱਲੀ ਵਾਲਾ, ਪਰ ਤੁਹਾਨੂੰ ਪਤਾ ਹੀ ਹੈ ਨਾ, ਕੋਈ ਨਾ ਕੋਈ ਆ ਜਾਂਦਾ ਹੈ। ਤੇ ਲੋ ਜੀ, ਹੁਣ ਮੈਂ ਵਿਹੜੇ ਕੇ ਵਿੱਚ ਲਾਉਂਗੀ। ਇਹ ਹੈ ਸਾਡਾ ਬਾਹਰ ਵਾਲਾ ਵਿਹੜਾ। ਤੇ ਉਰੇ ਨਾ ਫਰਸ਼ ਕਾਫੀ ਹੱਦ ਤੱਕ ਨਾ ਖੱਡਾਂ ਜੀਆਂ ਹੋਈ ਵੀਆਂ, ਉਹ ਖੱਡਾਂ ਜੀਆਂ ਕੇ ਵਿੱਚ ਕੂੜਾ ਭਰ ਜਾਂਦਾ ਹੈ। ਇਸ ਕਰਕੇ ਮੈਂ ਬੜੀ ਦਿੱਕਤ ਨਾਲ ਝਾੜੂ ਲੱਗਦਾ ਉਰੇ, ਥੋੜ੍ਹਾ ਟਾਈਮ ਲੱਗਦਾ ਹੈ, ਪਰ ਫੇਰ ਵੀ ਮੈਂ ਖੱਡਾਂ ਜੀਆਂ ਕੇ ਵਿੱਚ ਤੇ ਨਾ ਮਿੱਟੀ ਧੂੜ ਜੀ ਕੱਢ ਕੱਢ ਕੇ ਝਾੜੂ ਲਾ ਰਹੀ ਹਾਂ, ਤਾਂ ਕਿ ਐਨ ਚੰਗੀ ਤਰ੍ਹਾਂ ਸਾਫ਼ ਹੋ ਜੇ। ਤੇ ਇਸ ਤੋਂ ਬਾਅਦ ਮੇਰੇ ਪਏ ਆ ਜੀ ਭਾਂਡੇ ਮਾਂਜਣੇ ਵਾਲੇ। ਹੁਣ ਮੈਂ ਆਈ ਤੀ ਰਸੋਈ ਕੇ ਵਿੱਚ। ਅੱਜ ਮੈਂ ਸਭ ਤੋਂ ਪਹਿਲਾਂ ਭਾਂਡੇ ਨਹੀਂ ਮਾਂਜੇ, ਅੱਜ ਮੈਂ ਸਭ ਤੋਂ ਪਹਿਲਾਂ ਝਾੜੂ ਚੱਕਿਆ, ਝਾੜੂ ਲਾਇਆ ਸਭ ਤੋਂ ਪਹਿਲਾਂ ਮੈਂ। ਝਾੜੂ ਝੂੜੂ ਲਾ ਕੇ ਸਾਰਾ ਇੱਕ ਪਾਸੇ ਲਾ ਆਈ ਮੈਂ ਮਸ਼ੀਨ ਕੱਪੜੇ ਧੋਣੇ ਵਾਲੀ, ਤੇ ਨਾਲ ਦੇ ਨਾਲ ਮੇਰੇ ਕੱਪੜੇ ਵੀ ਧੋਏ ਜਾ ਰਹੇ ਆ ਔਰ ਇੱਕ ਪਾਸੇ ਮੈਂ ਮਾਂਜ ਰਹੀ ਹਾਂ ਭਾਂਡੇ। ਔਰ ਭਾਂਡੇ ਵੀ ਸੱਚੀ ਸਵੇਰ ਦੇ ਬਹੁਤ ਹੁੰਨੇ ਆ। ਤੇ ਇੱਧਰ ਮਾਂਜ ਰਹੀ ਹਾਂ ਜੀ ਮੈਂ ਭਾਂਡੇ ਔਰ ਇੱਕ ਪਾਸੇ ਮੇਰੇ ਕੱਪੜੇ ਵੀ ਧੋਏ ਜਾ ਰਹੇ ਆ। ਭਾਂਡੇ ਮਾਂਜ ਕੇ ਫਿਰ ਮੈਂ ਕੱਪੜੇ ਸੁੱਕਣੇ ਪਾ ਕੇ ਆਉਂਗੀ ਔਰ ਫਿਰ ਮੇਰਾ ਵੀ ਨਹਾਣਾ ਧੋਣਾ ਬਾਕੀ ਹੈ। ਤੇ ਚਲੋ ਜੀ, ਪਹਿਲਾਂ ਆਪਾਂ ਵੀ ਨਹਾ ਲਈਏ ਜਾ ਕੇ। ਤੋ ਲੋ ਜੀ, ਭਾਂਡੇ ਮਾਂਜ ਕੇ, ਝਾੜੂ ਲਾ ਕੇ, ਪੋਚਾ ਨਹੀਂ ਮੈਂ ਹਲੇ ਲਾਇਆ, ਮੈਂ ਨਹਾ ਲਈ ਤੀ, ਕਿਉਂਕਿ ਮਸ਼ੀਨ ਚਲਾਈ ਹੋਈ ਤੀ, ਫਿਰ ਮੇਰੇ ਕੱਪੜੇ ਵੀ ਧੋਏ ਜਾਂਦੇ ਨਾਲੇ, ਹਨਾ। ਇਸ ਕਰਕੇ ਭਾਂਡੇ ਮਾਂਜ ਕੇ, ਝਾੜੂ ਲਾ ਕੇ ਫਿਰ ਮੈਂ ਵੀ ਨਹਾ ਲਈ, ਨਾਲ ਦੀ ਨਾਲ ਮਸ਼ੀਨ ਚਲਾਈ ਵੀ ਤੀ, ਫਿਰ ਮੇਰੇ ਕੱਪੜੇ ਵੀ ਨਾਲ ਦੀ ਨਾਲ ਧੋਏ ਗਏ। ਤੇ ਹੁਣ ਆਪਾਂ ਨੇ ਸੁੱਕਣੇ ਪਾ ਰਹੇ ਹਾਂ ਜੀ ਕੱਪੜੇ ਨਾਲ ਦੀ ਨਾਲ।
ਤੇ ਮੋਸਟਲੀ ਕੱਪੜੇ ਆਪਣੇ ਸੁੱਕ ਰਹੇ ਆ। ਹਵਾ ਬੜੀ ਸੋਹਣੀ ਚੱਲ ਰਹੀ ਥੀ ਉੱਪਰ, ਇੱਕਦਮ ਚੱਲ ਰਹੀ ਥੀ ਹਵਾ, ਤੇਜ਼ ਕਦੇ ਹੌਲੀ, ਮਤਲਬ ਮੌਸਮ ਠੰਡਾ ਹੋਇਆ ਵਾ ਅੱਜ। ਧੁੱਪ ਵੀ ਹੈਗੀ ਆ ਪਰ ਇੰਨੀ ਤੇਜ਼ ਨਹੀਂ ਹੈਗੀ ਔਰ ਬੱਦਲਵਾਈ ਜੀ ਉਹ ਹੋਈ ਵੀ ਹੈ, ਮੌਸਮ ਠੰਡਾ ਹੈ ਜੀ। ਔਰ ਗੁਰੂ ਘਰ ਵੀ ਦੇਖੋ, ਕਰੋ ਜੀ ਦਰਸ਼ਨ ਨਾਲ ਦੀ ਨਾਲ। ਅਸੀਂ ਤਾਂ ਰੋਜ਼ ਕਰਦੇ ਹਾਂ, ਸਾਨੂੰ ਰੋਜ਼ ਗੁਰੂ ਘਰ ਦੇ ਦਰਸ਼ਨ ਉਹ ਹੁੰਦੇ ਆ, ਭਾਗਾਂ ਵਾਲਿਆਂ ਨੂੰ ਮਿਲਦੇ ਆ ਇਹ ਦਰਸ਼ਨ ਵੀ। ਜੀ ਜਸਟ ਮੈਂ ਕੰਮ ਧੰਦਾ ਨਿਬੇੜ ਕੇ ਹੁਣ ਹੋਈ ਹਾਂ ਫ੍ਰੀ ਔਰ ਹੁਣ ਮੈਂ ਬਣਾਉਂਗੀ ਰੁਪੈਂਜਲ का पेपर, क्योंकि रुपेंजल का अगला पेपर है जी जीके का। जीके का तैयार करके रख दूंगी। ਉਹ ਦੇਖੋ ਲਿਓ ਨੂੰ, ਦੇਖਿਆ ਕਿਸ ਤਰ੍ਹਾਂ ਬੈਠਿਆ ਲਿਓ, ਹਨਾ? ਔਰ ਮੈਂ ਖਾਣ ਲੱਗੀ ਥੀ ਪਕੌੜੀਆਂ ਆਪਣੀਆਂ ਔਰ ਲਿਓ ਇੰਨਾ ਭੁੱਖੜ ਹੈ ਨਾ, ਲਿਓ ਕੇ ਬਿਸਕੁਟ ਪਾ ਦੇ ਮੈਂ ਇਹਨੂੰ ਆਪਣੇ, ਫੇਰ ਵੀ ਆਹ ਮੇਰੇ ਮੰਗਣ ਆ ਰਿਹਾ। ਦੇਖੋ, ਆਹ ਫੇਰ ਆ ਗਿਆ ਇੱਧਰ ਨੂੰ। ਆਹ ਦੇਖੋ, ਲਿਓ ਹਟ ਜਾ, ਥੱਪੜ ਲਾਉਂਗੀ ਮੈਂ। ਇੰਨਾ ਭੁੱਖੜ ਹੈ ਨਾ, ਬਹੁਤ ਜ਼ਿਆਦਾ। ਲੋ ਜੀ, ਆਪਾਂ ਖਾ ਰਹੇ ਹਾਂ ਆਪਣੀ ਪਕੌੜੀਆਂ ਔਰ ਰੁਪੈਂਜਲ का ਜੀਕੇ का ਪੇਪਰ ਤਿਆਰ ਕਰਾਂ। ਔਰ ਅੱਜ ਫਿਰ ਸਾਂਝੀਆਂ ਵੀ ਬਣਾਉਣੀਆਂ ਹਨਾ, ਸਾਂਝੀ ਮਾਤਾ ਵੀ ਹੈ ਪਰਸੋਂ ਨੂੰ। ਓਏ ਓਏ, ਆ ਕਿਆ ਹੋ ਰਿਹਾ? ਟਿਕਦਾ ਨਹੀਂ ਬਦਤਮੀਜ਼ਾ। तो लो जी, दोपहर का टाइम हो गया। ਇੱਕ ਪਾਸੇ ਧਰ ਰਹੀ ਹਾਂ ਮੈਂ ਚਾਹ ਔਰ ਦੂਜੇ ਪਾਸੇ ਬਣਾ ਰਹੀ ਹਾਂ ਜੀ ਨਮਕੀਨ ਚੌਲ। चावल बनाऊंगी नमक वाले, क्योंकि बच्चे आने वाले हैं जी स्कूल ਤੇ। ਔਰ ਫਿਲਹਾਲ ਅੱਜ ਮੈਂ ਚੌਲ ਬਣਾ ਰਹੀ ਹਾਂ ਨਮਕੀਨ। ਕੁੱਕਰ ਹੋ ਗਿਆ ਗਰਮ, ਲਾਈਏ ਜੀ ਤੜਕੇ ਸ਼ੜਕੇ। ਇੱਕ ਪਾਸੇ ਮੈਂ ਚਾਹ ਧਰੀ ਵੀ ਹੈ, ਇੱਕ ਪਾਸੇ ਮੈਂ ਬਣਾਉਂਗੀ ਚੌਲ ਨੂਣ ਵਾਲੇ। ਲੋ ਜੀ, ਚੌਲ ਆਪਾਂ ਨੇ ਧਰਤੇ हैं और ਚਾਹ ਵੀ ਬਣ ਕੇ ਹੋ ਗਈ ਹੈ ਰੈਡੀ। और मेरे बच्चे भी आने वाले हैं। ओए लियो, खड़ जा, क्या कर रहा है तू बदतमीज? ਚੱਕ ਕੇ ਬੜੇ ਬੜੇ, ਦਿਮਾਗ ਖਰਾਬ ਹੈ ਤੇਰਾ, ਹੈਂ? ਇਹ ਤੇ ਕਿੱਡਾ ਬੜਾ ਪਿਆਜ਼ ਲਿਆਇਆ ਚੱਕ ਕੇ ਤੂੰ, ਕੂੜੇ ਮਾ ਗੇਰਨਾ ਪੈਣਾ ਹੁਣ ਸਾਰਾ, ਦੰਦ ਮਾਰ ਦੇ ਇਹਨੇ ਵਿੱਚ, ਖਰਾਬ ਕਰ ਦਿਆ। तो ਚੌਲ ਆਪਾਂ ਨੇ ਬਣਾ ਦੇ, ਚਾਹ ਵੀ ਬਣਾ ਕੇ ਰੱਖਤੀ, ਬੱਚੇ ਆਉਣ ਵਾਲੇ ਆ ਔਰ ਮੈਂ ਮਾਰਦਾ ਫਟਾਫਟ ਕੱਪੜਿਆਂ ਪਰ ਤੈਹਾਂ, ਕਿਉਂਕਿ ਜਦੋਂ ਬੱਚੇ ਆ ਜਾਂਦੇ ਆ ਨਾ, ਆਂਦੇ ਹੀ ਰੋਟੀ ਮੰਗਦੇ ਆ ਇੱਕਦਮ, ਫਿਰ ਸਾਰਾ ਕੰਮ ਰਹਿ ਜਾਂਦਾ ਹੈ। ਤੇ ਕੱਪੜਿਆਂ ਦੀ ਤੈਹਾਂ ਮਾਰ ਦਈਏ ਜੀ ਫਟਾਫਟ, ਬੱਚੇ ਆਉਣ ਵਾਲੇ ਆ ਜੀ। ਲੋ ਜੀ, ਜੋਤ ਐਂਡ ਰੂਪ ਐਂਡ ਰੂਪ ਕੇ ਪਾਪਾ ਆ ਗਏ ਆ ਜੀ ਛੇਤੀ, ਅੱਜ ਜਲਦੀ ਆ ਗਏ, ਲੇਕਿਨ ਬੱਚਿਆਂ ਕੇ ਪੇਪਰ ਹੈ ਤਾਂ ਛੇਤੀ ਆ ਗਏ। ਔਰ ਵਕੀਲ ਸਾਹਿਬ ਅੱਜ ਜਲਦੀ ਆ ਗਏ। ਔਰ ਲੋ ਜੀ, ਆਪਾਂ ਲਿਓ ਦੇਖੋ ਰੂਪ ਕੇ ਗੈਲ ਮਸਤੀ ਮਾਰਦੇ ਹੋਏ।
तो ਮੈਂ ਬਣਾਏ ਤੇ ਚੌਲ, ਜੋ ਕਿ ਹੁਣ ਪਾਣ ਲੱਗੀ ਆਂ ਪਲੇਟਾਂ 'ਚ, ਔਰ ਚਾਹ ਵੀ ਬਣਾਈ ਤੀ। ਦੁਪਹਿਰ ਦਾ, ਕਿਆ ਕਹਿੰਦੇ ਹੁੰਦੇ, ਆਪਣਾ ਲੰਚ ਹੋ ਗਿਆ ਜੀ ਰੈਡੀ। ਯੰਮੀ ਯੰਮੀ ਚਾਵਲ ਹੈ ਜੀ। ਲੋ ਜੀ, ਪਾ ਦਈਏ ਪਲੇਟਾਂ 'ਚ। तो लो ਜੀ, ਪਾ ਕੇ ਦੇ ਦੀਏ ਚੌਲ ਗਰਮਾ ਗਰਮ, ਕਿਉਂਕਿ ਵਕੀਲ ਸਾਹਿਬ ਵੀ ਆ ਗਏ ਨਾਲੇ, ਕਿਉਂਕਿ ਬੱਚਿਆਂ ਨੂੰ ਨਾਲ ਹੀ ਬਿਠਾ ਲਿਆ ਏ ਗੱਡੀ ਤੇ, ਕਿਉਂਕਿ ਰਸਤੇ ਕੇ ਵਿੱਚ ਹੀ ਸਕੂਲ ਪੈਂਦਾ ਨਾ ਬੱਚਿਆਂ ਦਾ ਵੀ। ਜਦੋਂ ਕੋਰਟ ਜਾਂਦੇ ਆ ਨਾ, ਤਾਂ ਰਸਤੇ ਦੇ ਵਿੱਚ ਹੀ ਸਕੂਲ ਹੈ, ਇਸ ਕਰਕੇ ਇਕੱਠੇ ਹੀ ਆ ਗਏ। ਔਰ ਮੈਂ ਚੌਲ ਵੀ ਬਣਾਤੇ, ਚਾਹ ਵੀ ਬਣਾ ਦੀ ਨਾਲ। ਔਰ ਕਿਉਂਕਿ ਅੱਜ ਸਬਜ਼ੀ ਨਹੀਂ ਨਾ ਬਚੀ ਤੀ ਰਾਤ, ਤੇ ਅੱਜ ਮੈਂ ਬਣਾਉਂਗੀ ਘੀਆ ਦੀ ਸਬਜ਼ੀ ਸ਼ਾਮ ਨੂੰ। ਤੇ ਦੁਪਹਿਰ ਨੂੰ ਤਾਂ ਨਹੀਂ ਬਣਾਈ, ਕਈ ਵਾਰ ਕੋਈ ਖਾਂਦਾ ਨਹੀਂ ਹੈਗਾ ਆ ਕੇ, ਨਾ ਵੀ ਕਰ ਦਿੰਦੇ ਆ। ਤੇ ਚੌਲ ਖੁਸ਼ ਹੋ ਕੇ ਸਾਰੇ ਖਾ ਲੈਂਦੇ ਆ। ਬੱਚਿਆਂ ਨੂੰ ਬਹੁਤ ਪਸੰਦ ਹੈ ਮੇਰਿਆਂ ਨੂੰ ਨਮਕੀਨ ਚੌਲ, ਇਸ ਕਰਕੇ ਮੈਂ ਚਾਵਲ ਬਣਾਏ ਆ ਦੁਪਹਿਰ ਨੂੰ। तो जस्ट मैं गई थी सो ਔਰ ਦੁਪਹਿਰੇ ਬਣਾਏ ਤੇ ਨਮਕੀਨ ਚੌਲ। ਚੌਲ ਖਾ ਕੇ ਬਈ ਨੀਂਦ ਬਹੁਤ ਆਂਦੀ ਹੈ, ਹਨਾ। और फिलहाल ਮੇਰਾ ਅੱਜ ਮਨ ਵੀ ਉਦਾਸ ਥਾ, ਕਿਉਂਕਿ ਜੋ ਹੁਸ਼ਿਆਰਪੁਰ ਦੇ ਬੱਚੇ ਨਾਲ ਵਾਰਦਾਤ ਹੋਈ ਹੈ ਨਾ, ਉਸ ਕਰਕੇ ਮੇਰਾ ਮਨ ਬਹੁਤ ਦੁਖੀ ਥਾ। ਔਰ ਬਾਰ-ਬਾਰ ਮੈਂ ਉਹੀ ਨਿਊਜ਼ ਦੇਖ ਰਹੀ ਥੀ ਔਰ ਇੰਨਾ ਰੋਣਾ ਆਇਆ ਨਾ ਦੇਖ ਕੇ, ਸੱਚੀ ਬਹੁਤ ਜ਼ਿਆਦਾ। ਔਰ ਫਿਲਹਾਲ ਮੈਂ ਹੁਣ ਹੀ ਉੱਠੀ ਹਾਂ, ਹੁਣ ਮੈਂ ਬਣਾਉਂਗੀ ਚਾਹ। ਬੱਚਿਆਂ ਦਾ ਪੇਪਰ ਹੈ, ਰੂਪ ਦਾ ਜੀਕੇ ਦਾ ਹੈ ਔਰ ਜੋਤ ਕਾ ਸਾਇੰਸ ਕਾ ਹੈ। तो ਫਿਲਹਾਲ ਆਪਾਂ ਕਰਦੇ ਹਾਂ ਜੀ ਵਲੌਗ the and, ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਔਰ ਪਰਮਾਤਮਾ ਵਾਹਿਗੁਰੂ ਜੀ ਉਸ ਬੱਚੇ ਕੀ, ਜੋ ਹਰਵੀਰ ਨਾਮ ਹੈ ਬੱਚੇ ਦਾ, ਹੁਸ਼ਿਆਰਪੁਰ ਦਾ, ਹਨਾ, ਆਤਮਾ ਨੂੰ ਸ਼ਾਂਤੀ ਦੇਵੇ। ਸੱਚੀ ਬਹੁਤ ਮਾੜਾ ਹੋਇਆ ਉਸ ਬੱਚੇ ਨਾਲ, ਬਹੁਤ ਜ਼ਿਆਦਾ। ਔਰ ਇੰਨੀ ਭਿਆਨਕ ਮੌਤ ਆਈ ਆ ਨਾ ਉਸ ਬੱਚੇ ਨੂੰ, ਦੇਖ ਕੇ ਰੂਹ ਕੰਬਦੀ ਆ। ਔਰ ਇੰਨੀ ਭਿਆਨਕ ਮੌਤ, ਕਹਿੰਦੇ ਆ ਨਾ, ਬਹੁਤ ਤੜਫਾ ਤੜਫਾ ਕੇ ਮਾਰਿਆ ਉਹ ਬੱਚਾ। ਆਪਾਂ ਇੱਕਦਮ ਸਾਹ ਘੁੱਟ ਦਿੰਦੇ ਆ, ਮਾਰ ਦਿੰਦੇ ਆ, ਗੱਲ ਖਤਮ, ਹਨਾ, ਪਰ ਉਹਨੇ ਤਾਂ ਇੰਨਾ ਤੜਫਾਇਆ ਨਾ ਪਹਿਲਾਂ ਬਹੁਤ ਜ਼ਿਆਦਾ, ਔਰ ਬਹੁਤ ਜ਼ਿਆਦਾ ਵਿਚਾਰੇ ਕੇ ਲਹੂ ਲੁਹਾਨ ਕਰਿਆ ਵਾ ਤਾ ਬੱਚਾ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ ਆਪਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ। ਤੇ ਬਾਏ ਜੀ, ਟੇਕ ਕੇਅਰ। ਬੱਚਿਆਂ ਦਾ ਧਿਆਨ ਰੱਖੋ ਜੀ, ਆਪਣਿਆਂ ਦਾ ਖਾਸ ਕਰਕੇ। ਤੇ ਬੱਚਿਆਂ ਨੂੰ ਇਕੱਲੇ ਛੱਡ ਕੇ ਕਿਤੇ ਨਾ ਜਾਓ, ਆਪਣੇ ਨਾਲ ਹੀ ਰੱਖੋ ਬੱਚਿਆਂ ਨੂੰ। ਕਿਸੇ ਗੁਆਂਢੀ ਤੇ ਵੀ ਭਰੋਸਾ ਨਾ ਕਰੋ ਅੱਜ ਦੇ ਟਾਈਮ ਵਿੱਚ, ਹਨਾ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਬਾਈ, ਬਹੁਤ ਜ਼ਿਆਦਾ ਸਥਿਤੀ ਖਰਾਬ ਬਣ ਚੁੱਕੀ ਹੈ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।